ਜਦੋਂ ਧੀਆਂ ਨਿੱਕੀਆਂ ਹੋਣ ਤਾਂ ਮਾਂ ਪਿਓ ਨੂੰ ਆਹ ਗੱਲ ਉਹਨਾਂ ਨੂੰ ਕਦੀ ਨਹੀਂ ਕਹਿਣੀ ਚਾਹੀਦੀ, ਇਹ ਬਹੁਤ ਮਾੜੀ ਹੁੰਦੀ ਹੈ। ਫਿਰ ਮਾਂ ਪਿਓ ਸਾਰੀ ਉਮਰ ਪਛਤਾਉਂਦੇ ਨੇ ਤੇ ਧੀਆਂ ਜਿਹੜੀਆਂ ਨੇ ਉਹ ਆਪਣੇ ਦੂਜੇ ਘਰ 'ਚ ਜਾ ਕੇ ਵੀ ਕਈ ਵਾਰਾਂ ਪਛਤਾਉਂਦੀਆਂ ਨੇ। ਫਿਰ ਘਰ ਵਿੱਚ ਉਹ ਖੁਸ਼ੀਆਂ ਤੇ ਉਹ ਰੌਣਕਾਂ ਨਹੀਂ ਰਹਿੰਦੀਆਂ। ਤੇ ਇਹ video ਹਰ ਇੱਕ ਉਸ ਔਰਤ ਨੂੰ ਵੇਖਣੀ ਚਾਹੀਦੀ, ਬੇਸ਼ੱਕ ਉਹਦੀ ਪੋਤੀ ਪੋਤਰਿਆਂ ਵਾਲੀ ਕਿਉਂ ਨਾ ਹੋ ਗਈ ਹੋਵੇ, ਤਾਂ ਹਮੇਸ਼ਾ ਇਸ ਗੱਲ ਦਾ ਹਰੇਕ ਔਰਤ ਨੂੰ ਤੇ ਮਰਦ ਨੂੰ ਖਿਆਲ ਰੱਖਣਾ ਚਾਹੀਦਾ। ਜਦੋਂ ਧੀਆਂ ਨਿੱਕੀਆਂ ਹੁੰਦੀਆਂ ਨੇ, ਤੁਸੀਂ ਸਭ ਜਾਣਦੇ ਹੋ ਕਿ ਧੀਆਂ ਘਰ ਦਾ ਸ਼ਿੰਗਾਰ ਹੁੰਦੀਆਂ ਨੇ, ਘਰ ਦੀ ਵਿਹੜੇ ਦੀ ਰੌਣਕ ਹੁੰਦੀਆਂ ਨੇ। ਤੇ ਜਿਸ ਘਰ 'ਚ ਧੀਆਂ ਹੁੰਦੀਆਂ ਨੇ, ਉਹ ਘਰ ਵਿੱਚ ਬੜਾ ਮਨ ਲੱਗਦਾ ਤੇ ਬੜਾ ਚੰਗਾ ਲੱਗਦਾ, ਕਿਉਂਕਿ ਧੀਆਂ ਜਿਹੜੀਆਂ ਨੇ ਆਪਣੇ ਖਾਸ ਕਰਕੇ ਬਾਬਲ ਨੂੰ ਵੀ ਬਹੁਤ ਪਿਆਰ ਕਰਦੀਆਂ ਤੇ ਮਾਂ ਨੂੰ ਵੀ ਤੇ ਵੀਰਾਂ ਨੂੰ ਵੀ ਬੜਾ ਪਿਆਰ ਕਰਦੀਆਂ। ਤੇ ਸਾਰੀ ਉਮਰ ਉਹ ਆਪਣੇ ਬਾਬਲ ਦੇ ਘਰ ਦੀ ਸੁੱਖ ਮੰਗਦੀਆਂ ਨੇ, ਭਰਾਵਾਂ ਦੀ ਸੁੱਖ ਮੰਗਦੀਆਂ, ਮਾਵਾਂ ਦੀ ਸੁੱਖ ਮੰਗਦੀਆਂ ਨੇ ਕਿ ਸਾਡਾ ਬਾਬਲ ਦਾ ਘਰ ਜਿਹੜਾ ਵਾ ਹਮੇਸ਼ਾ ਖੁੱਲ੍ਹਾ ਰਵੇ, ਖਿੜਿਆ ਰਵੇ, ਰੌਣਕ ਬਣੀ ਰਵੇ। ਤੇ ਤੁਸੀਂ ਇਹ ਵੇਖਿਆ ਹੋਣਾ ਕਿ ਜਦੋਂ ਧੀਆਂ ਨਿੱਕੀਆਂ ਹੁੰਦੀਆਂ ਨੇ, ਸਕੂਲ ਜਾਂਦੀਆਂ ਨੇ, ਸਕੂਲੋਂ ਘਰ ਆਉਂਦੀਆਂ ਨੇ ਤੇ ਘਰ ਵਿੱਚ ਬੜਾ ਹੀ ਵਧੀਆ ਮਾਹੌਲ ਬਣ ਜਾਂਦਾ ਤੇ ਮਾਂ ਵੀ ਤੇ ਬਾਪ ਵੀ ਬੜੀ ਬੇਸਬਰੀ ਨਾਲ ਉਡੀਕਦੇ ਨੇ ਤੇ ਸਮੇਂ ਤੋਂ ਪਹਿਲਾਂ ਹੀ ਦਰਵਾਜ਼ਾ ਖੋਲ੍ਹ ਕੇ ਰੱਖਦੇ ਨੇ, ਗੇਟ ਖੋਲ੍ਹ ਕੇ ਰੱਖਦੇ ਕਿ ਸਾਡੀ ਧੀ ਆਉਣ ਵਾਲੀ, ਸਾਡੇ ਪੁੱਤਰ ਆਉਣ ਵਾਲੇ ਨੇ। ਤੇ ਜਦੋਂ ਧੀਆਂ ਘਰ 'ਚ ਆਉਂਦੀਆਂ ਨੇ ਤੇ ਘਰ 'ਚ ਇੰਜ ਦਾ ਹੁੰਦਾ ਕਿ ਜਿਵੇਂ ਕੋਈ ਨਾ ਖੁਸ਼ਬੂ, ਫੁੱਲਾਂ ਦੀ ਖੁਸ਼ਬੂ ਖਿੱਲਰ ਗਈ ਹੋਵੇ ਤੇ ਘਰ 'ਚ ਬੜਾ ਚੰਗਾ ਲੱਗਦਾ। ਤੇ ਕਈ ਵਾਰਾਂ ਜਦੋਂ ਧੀਆਂ ਛੋਟੀਆਂ ਹੁੰਦੀਆਂ ਨੇ ਤੇ ਮਾਵਾਂ ਲੜਦੀਆਂ ਨੇ, ਮਾਵਾਂ ਝਿੜਕਾਂ ਵੀ ਮਾਰਦੀਆਂ ਨੇ, ਮਾਵਾਂ ਗੁੱਸੇ ਵੀ ਹੁੰਦੀਆਂ ਨੇ, ਬਾਬਲ ਵੀ ਕਈ ਵਾਰਾਂ ਗੁੱਸੇ ਹੁੰਦਾ ਆ। ਬੇਸ਼ੱਕ ਉਹਨਾਂ ਦੀ ਗੁੱਸੇ ਦੀ ਭਾਵਨਾ ਇਹ ਹੁੰਦੀ ਆ ਕਿ ਧੀ ਦੀ ਜ਼ਿੰਦਗੀ ਬਿਹਤਰ ਬਣ ਸਕੇ, ਧੀ ਨੂੰ ਜ਼ਿੰਦਗੀ 'ਚ ਕੋਈ ਦੁੱਖ ਨਾ ਆਵੇ, ਧੀ ਸਾਡੀ ਜ਼ਿੰਦਗੀ ਦੇ ਹਾਵ ਭਾਵ ਜਾਂ ਸਾਡੇ ਸਮਾਜ 'ਚ ਵਿਚਰਨ ਦੇ ਯੋਗ ਹੋ ਜਾਵੇ। ਪਰ ਕਦੀ ਕਦੀ ਤਾਂ ਜਾਇਜ਼ ਆ, ਹਰ ਵੇਲੇ ਧੀਆਂ ਨੂੰ ਝਿੜਕਿਆ ਨਹੀਂ ਚਾਹੀਦਾ, ਗੁੱਸੇ ਨਹੀਂ ਹੋਣਾ ਚਾਹੀਦਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਸਾਰਿਆਂ ਨੇ ਇਹ ਚੀਜ਼ਾਂ ਵੇਖੀਆਂ ਨੇ। ਫਿਰ ਜਦੋਂ ਧੀਆਂ ਵੀਹਾਂ ਬਾਈਆਂ ਸਾਲਾਂ ਦੀਆਂ ਹੁੰਦੀਆਂ, ਉੱਡ ਜਾਂਦੀਆਂ ਨੇ, ਕਹਿਣ ਤੋਂ ਭਾਵ ਕਿ ਮਾਂ ਪਿਓ ਵਰ ਲੱਭ ਕੇ ਉਹਨਾਂ ਨੂੰ ਉਹਨਾਂ ਦੇ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਚੰਗਾ ਫੈਸਲਾ ਕਰਦੇ ਨੇ ਕਿ ਧੀਆਂ ਆਪਣੇ ਘਰਾਂ 'ਚ ਚਲੇ ਜਾਣ। ਫਿਰ ਕਦੀ ਉਹ ਦਰਵਾਜ਼ਿਆਂ ਤੇ ਉਡੀਕ ਨਹੀਂ ਹੁੰਦੀ ਕਿ ਧੀ ਨੇ ਆ ਸਕੂਲੋਂ ਆਉਣਾ ਆ, ਕਾਲਜ ਤੋਂ ਆਉਣਾ ਆ, ਯੂਨੀਵਰਸਿਟੀ ਤੋਂ ਆਉਣਾ ਆ ਜਾਂ ਕਿਸੇ ਕੰਮ ਤੇ ਗਈ ਉੱਥੋਂ ਆਉਣਾ ਆ। ਫਿਰ ਧੀਆਂ ਮਰਜ਼ੀ ਨਾਲ ਨਹੀਂ ਆਉਂਦੀਆਂ, ਫਿਰ ਧੀਆਂ ਦੱਸ ਕੇ ਆਉਂਦੀਆਂ ਨੇ ਤੇ ਫਿਰ ਉਹ ਸਮਾਂ ਜਿਹੜਾ ਹੁੰਦਾ ਬੜਾ ਔਖਾ ਹੁੰਦਾ। ਤੇ ਮਾਂ-ਬਾਪ ਜਿਹੜੇ ਅਕਸਰ ਤੇ ਮਾਂ-ਬਾਪ ਅਕਸਰ ਇਹ ਸੋਚਦੇ ਕਿ ਕਿਉਂ ਨਾ ਹੁੰਦਾ ਸੀ ਉਸ ਸਮੇਂ ਧੀਆਂ ਨਾਲ ਵਧੀਆ ਜ਼ਿੰਦਗੀ ਜੀ ਲੈਂਦੇ, ਧੀਆਂ ਨੂੰ ਗਲ ਲਾ ਕੇ ਰੱਖ ਲੈਂਦੇ, ਕਿਉਂਕਿ ਇਹ ਬੜਾ ਛੋਟਾ ਜਿਹਾ ਸਮਾਂ ਆ। ਸਾਡੀਆਂ ਜੇ ਘਰ 'ਚ ਧੀਆਂ ਹੈ ਨਾ, ਜੇ ਸਾਡੇ ਘਰ ਰੱਬ ਨੇ ਪੁੱਤ ਦਿੱਤੇ ਨੇ, ਧੀਆਂ ਪੁੱਤਰ ਦਿੱਤੇ ਨੇ, ਤੇ ਇਹ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ, ਇਹ ਸਾਡੇ ਕੋਲ ਬਹੁਤ ਥੋੜ੍ਹੇ ਸਮੇਂ ਲਈ ਹੈ। ਮੁੜ ਕੇ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਉਲਝ ਕੇ ਰਹਿ ਜਾਣਾ, ਆਪਣੀ ਜ਼ਿੰਦਗੀ 'ਚ ਵੜ ਜਾਣਾ ਆ। ਫਿਰ ਇਹਨਾਂ ਨੂੰ ਆਪਾਂ ਝਿੜਕ ਵੀ ਨਹੀਂ ਸਕਦੇ। ਫਿਰ ਆਪਾਂ ਕਹਿਣਾ ਆ ਕਿ ਧੀਏ ਆ ਜਾ ਕਰ, ਰਹਿ ਮੇਰੇ ਕੋਲ। ਫਿਰ ਉਹ ਧੀ ਨੇ ਕਹਿਣਾ, ਨਹੀਂ ਮਾਂ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੇਰਾ ਸਰਦਾ ਨਹੀਂ। ਇਸ ਕਰਕੇ ਜਦੋਂ ਤੱਕ ਨਹੀਂ ਨਾ ਸਰਦਾ, ਕਹਿਣ ਤੋਂ ਭਾਵ ਜਦੋਂ ਤੱਕ ਉਹ ਤੁਹਾਡੇ ਕੋਲ ਆ ਤੇ ਉਹਨੂੰ ਪਿਆਰ ਵੀ ਕਰਨਾ ਚਾਹੀਦਾ, ਰੱਜ ਕੇ ਕਰਨਾ ਚਾਹੀਦਾ ਕਿ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਉਹ ਵਧੀਆ ਜ਼ਿੰਦਗੀ ਬਸਰ ਕਰ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।